ਕੱਲ ਰਾਤ Budhlada ਦੇ ਖੇਤੀਬਾੜੀ ਦਫ਼ਤਰ ਵਿਖੇ ਕੁਝ ਅਣਪਛਾਤੇ ਚੋਰਾਂ ਵੱਲੋਂ ਚੋਰੀ ਕਰਨ ਦੀ ਘਟਨਾ ਸਾਹਮਣੇ ਆਈ ਹੈ। ਪ੍ਰਾਪਤ ਜਾਣਕਾਰੀ ਮੁਤਾਬਿਕ ਚੋਰਾਂ ਵੱਲੋਂ ਦਫ਼ਤਰ ਦੇ ਤਾਲੇ ਤੋੜ ਕੇ ਅੰਦਰ ਦਾਖਲ ਹੋ ਕੇ ਕੀਮਤੀ ਸਮਾਨ ਉਡਾ ਲਿਆ। ਸਵੇਰੇ ਦਫ਼ਤਰੀ ਕਰਮਚਾਰੀਆਂ ਵੱਲੋਂ ਦਫ਼ਤਰ ਪਹੁੰਚ ਕੇ ਤਾਲੇ ਟੁੱਟੇ ਦੇਖੇ ਗਏ, ਜਿਸ ਤੋਂ ਬਾਅਦ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਗਿਆ।
ਮੇਰਾ ਨਾਮ ਗੁਰਵੀਰ ਸਿੰਘ ਹੈ ਜੀ ਔਰ ਮੈਂ ਬਤੌਰ ਖੇਤੀਬਾੜੀ ਵਿਕਾਸ ਅਫਸਰ ਇੱਥੇ ਨਿਯੁਕਤ ਹਾਂ ਬੁਢਲਾਡਾ ਦੇ ਵਿੱਚ।
ਗੁਰਵੀਰ ਸਿੰਘ ਜੀ, ਰਾਤ ਇੱਥੇ ਦਫ਼ਤਰ ਵਿੱਚ ਚੋਰੀ ਹੋਈ ਹੈ, ਕੀ ਕੀ ਸਮਾਨ ਦੇ ਵਿੱਚ ਚੋਰੀ ਹੋਈ?
ਚੋਰੀ ਜੀ ਸਵੇਰ ਸਾਡੇ ਸੇਵਾਦਾਰ ਨੇ ਰਮਨਦੀਪ ਸਿੰਘ, ਉਹ ਜਦੋਂ 8:30 ਵਜੇ ਦਫ਼ਤਰ ਦੀ ਸਫਾਈ ਕਰਨ ਲਈ ਆਏ, ਉਹਨਾਂ ਨੇ ਦੇਖਿਆ ਵੀ ਤਿੰਨ ਕਮਰੇ ਦੇ ਜਿੰਦੇ ਟੁੱਟੇ ਹੋਏ ਸੀ ਔਰ ਜਦੋਂ ਅੰਦਰ ਕਮਰੇ ਦੇ ਵਿੱਚ ਦੇਖਿਆ ਗਿਆ ਤਾਂ ਸਾਡੇ ਕੋਲ ਜਿਹੜੇ ਛੋਲੇ ਆਏ ਹੋਏ ਸੀ, ਤਿੰਨ ਬੈਗ ਉਹਨਾਂ ਦੇ 30-30 ਕਿਲੋ ਦੇ, ਉਹ ਚੋਰੀ ਹੋਏ ਹੈ। ਇੱਕ ਇਨਵਰਟਰ ਦਾ ਜਿਹੜਾ ਬੈਟਰਾ ਹੈ ਉਹ ਚੋਰੀ ਕਰਕੇ ਲੈ ਗਏ ਹੈ। ਇੱਕ ਬਾਹਰ ਕੋਈ ਰੇਡੀਅਲ ਦਾ ਸਪੀਕਰ ਪਿਆ ਸੀ, ਉਹ ਵੀ ਚੋਰੀ ਕਰਕੇ ਲੈ ਕੇ ਗਏ ਹੈ।
ਕਿਵੇਂ ਚੋਰੀ ਉਹਨਾਂ ਨੇ ਕੀ ਕੁਛ ਹੋ ਕੇ ਤੋੜ ਭੰਨ ਵੀ ਕੀਤੀ ਹੈ ਇਹਦੇ ਵਿੱਚ?
ਤੋੜ ਭੰਨ ਬਸ ਬਾਹਰੋਂ ਜਿੰਦੇ ਸੀ ਜਿਹੜੇ ਉਹੀ ਤੋੜੇ ਆ ਜੀ, ਤੋੜੋਂ ਉਪਰੰਤ ਫਿਰ ਉਹ ਸਮਾਨ ਚੱਕ ਕੇ ਲੈ ਗਏ ਇੱਥੋਂ।
ਆਪਣੇ ਦਫ਼ਤਰ ਵਿੱਚ ਕੋਈ ਰਾਤ ਸਮੇਂ ਕੋਈ ਚੌਕੀਦਾਰ ਕੋਈ ਮੌਜੂਦ ਹੁੰਦਾ ਹੈ ਇਸ ਦਫ਼ਤਰ?
ਨਹੀਂ, ਹਾਂਜੀ, ਇੱਥੇ ਇੱਕ ਪਸ਼ੂ ਪਾਲਣ ਵਿਭਾਗ ਦਾ ਵੈਟਰਨਰੀ ਹਸਪਤਾਲ ਹੈ ਇੱਥੇ ਔਰ ਇੱਕ ਸਾਡਾ ਖੇਤੀਬਾੜੀ ਵਿਭਾਗ ਹੈ ਤੇ ਸਾਡੇ ਕੋਲੇ ਕੋਈ ਵੀ ਚੌਕੀਦਾਰ ਹੈ ਜੋ ਉਹ ਇੱਥੇ ਸੁਵਿਧਾ ਨਹੀਂ ਹੈ।
ਦੋ ਦਫ਼ਤਰ ਨੇ ਪੰਜਾਬ ਸਰਕਾਰ ਦੇ। ਤੁਸੀਂ ਸਿਟੀ ਪੁਲਿਸ ਨੇ ਇਹਦੇ ਬਾਰੇ ਲਿਖੀ ਦਰਖਾਸਤ ਦਿੱਤੀ?
ਅੱਜ ਸਵੇਰ ਐਸਐਚਓ ਸਾਹਿਬ ਨੂੰ ਮੈਂ ਫੋਨ ਕੀਤਾ ਸੀ ਔਰ ਐਸਐਚਓ ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਸਾਨੂੰ ਰਿਪੋਰਟ ਦੇ ਜਾਓ, ਜੋ ਅਸੀਂ ਹੁਣ ਤਿਆਰ ਕਰ ਰਹੇ ਹਾਂ, ਵੀ ਇਹਦੀ ਬਣਦੀ ਜਿਹੜੀ ਕਾਰਵਾਈ ਹੈ ਉਹ ਜ਼ਰੂਰ ਅਮਲ ਦੇ ਵਿੱਚ ਲਿਆਂਦੀ ਜਾਵੇਗੀ।